धूरी के प्रसिद्ध समाजसेवी और आम आदमी पार्टी के सीनियर आगू स्वर्गीय संदीप सिंगला की चौथी पुण्यतिथि को समर्पित आज उनके पिता श्री अशोक कुमार लखा, चेयरमैन गौ सेवा आयोग पंजाब व समस्त सिंगला परिवार की तरफ से तोतापुरी रोड स्थित अपने कार्यालय में गुरु का लंगर का आयोजन किया गया। इसमें राहगीरों और शहर निवासियों ने लंगर छका। इस अवसर पर श्यामलाल सिंगला, हरदीप सिंह दौलतपुर, संदीप बांसल, बांसल एक्सपोर्ट वाले, प्रेम कुमार ठेकेदार, नगर पार्षद अमनदीप सिंह, नरेश चौहान, नरेश कुमार सोनी बेनड़ा तथा आम आदमी पार्टी टीम संदीप सिंगला के कार्यकर्ताओं ने अपनी उपस्थिति दर्ज कराई। इस अवसर पर संदीप सिंगला के पिता श्री अशोक कुमार लखा ने कहा कि मेरे बेटे संदीप द्वारा किए गए कार्य आज भी याद हैं, जिन्होंने किसान संघर्ष के दौरान सिंघू बॉर्डर और टिकरी बॉर्डर पर लंगर की सेवा की और कोरोना काल में मुफ्त राशन वितरित किया। उन्होंने बहुत भारी मन से कहा कि मैं कितना दुर्भाग्यशाली हूं कि मैं अपने जवान बेटे की पुण्यतिथि मना रहा हूं, जबकि लोग अपने माता पिता की पुण्यतिथि मनाते हैं। इस अवसर पर दिवंगत संदीप सिंगला के करीबी मित्र ने कहा कि संदीप सिंगला द्वारा किए गए कार्य को लोग आज भी याद करते हैं। उनके जाने से हमें और समाज को अपूरणीय क्षति हुई है।
ਕੀ ਕਹੋਗੇ ਇਸ ਮੌਕੇ ਤੇ?
ਅੱਜ ਸੰਦੀਪ ਸਿੰਗਲਾ ਦੀ ਚੌਥੀ ਬਰਸੀ ਤੇ ਜਿੰਨਾ ਕੁ ਵੀ ਸਾਡੇ ਤੋਂ ਪਰਿਵਾਰ ਵੱਲੋਂ ਲੰਗਰ ਦਾ ਆਯੋਜਨ ਕੀਤਾ ਜਾਂਦਾ, ਓਨਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਉਹਦੀ ਯਾਦ ਨੂੰ ਅਸੀਂ ਤਾਜ਼ਾ ਕਰ ਰੱਖ ਸਕੀਏ। ਉਹਦੀ ਆਤਮਾ ਨੂੰ ਸ਼ਾਂਤੀ ਦੇ ਵਾਸਤੇ ਅਸੀਂ ਛੋਟਾ ਮੋਟਾ ਪਰਿਵਾਰ ਕੰਨੀ ਅਸੀਂ ਪ੍ਰੋਗਰਾਮ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਅਸੀਂ ਰੱਖਿਆ ਹੈਗਾ। ਗੱਲ ਇਹ ਹੈ ਵੀ ਬੱਚੇ ਤਾਂ ਮਾਂ ਪਿਓ ਦੀਆਂ ਬਰਸੀਆਂ ਮਨਾਉਂਦੇ ਆਏ ਨੇ, ਪਰ ਮੈਂ ਇੱਕ ਇਹੋ ਜਿਹਾ ਭਾਗਾ ਬਾਪ ਹੈ ਜਿਹੜਾ ਉਹਦੇ ਬੇਟੇ ਦੀ ਬਰਸੀ ਮਨਾਉਂਦਾ ਤੇ ਮਾਲਕ ਨੂੰ ਜੋ ਮਨਜ਼ੂਰ ਹੈ, ਉਹਦੇ ਮੁਤਾਬਕ ਸਾਡੇ ਭੈਣਾਂ ਭਾਈਆਂ ਦੇ ਪ੍ਰਤਾਪ ਨਾਲ ਉਹਦੀ ਯਾਦ ਨੂੰ ਤਾਜ਼ਾ ਰੱਖਣ ਦੀ ਕੋਸ਼ਿਸ਼ ਕਰਦੇ ਹਾਂ।
ਉਹਨਾਂ ਦੇ ਚਾਹਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਉਹਦੇ ਚਾਹਣ ਵਾਲੇ ਨੇ, ਉਹਨਾਂ ਦੀ ਚਾਹਤ ਦੀ, ਉਹਨਾਂ ਦੇ ਪਿਆਰ ਸਦਕਾ ਹੀ ਜੋ ਮੈਂ ਇਸ ਉਮਰ ਦੇ ਵਿੱਚ ਜਿੰਨਾ ਵੀ ਕੋਸ਼ਿਸ਼ ਕਰਦਾ, ਮੈਂ ਦੁੱਖ ਸੁੱਖ ਦੇ ਵਿੱਚ ਉਹਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਹੀ ਮੈਂ ਉਪਰਾਲਾ ਕਰਦਾ ਵੀ ਲੋਕਾਂ ਨੇ ਜੋ ਉਹਨੂੰ ਪਿਆਰ, ਮਾਣ, ਸਤਿਕਾਰ ਜੋ ਸੰਦੀਪ ਨੂੰ ਦਿੱਤਾ, ਮੈਂ ਸੋਚਦਾ ਵੀ ਉਹਦਾ ਅਸੀਂ ਕਿਵੇਂ ਲੋਕਾਂ ਦਾ ਕਰਜ਼ਾ ਮੋੜ ਸਕਦੇ ਹਾਂ। ਜਿੰਨਾ ਕੁ ਸਾਤੋਂ ਮੋੜਿਆ ਜਾ ਸਕਦਾ ਹੈ, ਓਨਾ ਕੁ ਅਸੀਂ ਮੋੜਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਮੈਂ ਜੋ ਲੋਕਾਂ ਨੇ ਪਿਆਰ ਦਿੱਤਾ, ਉਹਦਾ ਕਰਜ਼ਾ ਮੈਂ ਮੋੜ ਨਹੀਂ ਸਕਦਾ।
ਬੂਟਾ ਜੀ, ਤੁਸੀਂ ਵੀ ਕਾਫੀ ਟਾਈਮ ਸੰਦੀਪ ਜੀ ਦੇ ਨਾਲ ਰਹੇ ਹੋ, ਅੱਜ ਦੂਰ ਚਲੇ ਗਏ ਨੇ, ਚਲੋ ਅੱਜ ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਸਾਨੂੰ ਬਈ ਉਹਨਾਂ ਦੀ ਕਮੀ ਬਹੁਤ ਮਹਿਸੂਸ ਹੁੰਦੀ ਆ। ਉਹ ਇੱਕ ਸਮਾਜ ਸੇਵੀ ਤੌਰ ਤੇ ਕੰਮ ਕਰਦੇ ਸੀ, ਕਿਸਾਨੀ ਅੰਦੋਲਨ ਲਾ ਲਓ, ਇੱਥੇ ਵੀ ਅਸੀਂ ਬਹੁਤ ਦੇਖਦੇ ਸੀ ਉਹਨਾਂ ਨੂੰ ਕਿ ਵੀ ਕਰੋਨਾ ਵੇਲੇ ਦੇਖ ਲਓ ਜੀ, ਕਿੰਨਾ ਉਹਨਾਂ ਨੇ ਮਤਲਬ ਕਿ ਬਹੁਤ ਸੇਵਾ ਕੀਤੀ ਆ, ਪਰ ਉਹਨਾਂ ਦਾ ਬੇ ਉਮਰੇ ਜਾਣਾ ਬਹੁਤ ਹੀ ਮੰਦਭਾਗਾ।
ਤੇ ਜੇ ਅੱਜ ਹੁੰਦੇ ਤਾਂ ਸਾਨੂੰ ਬਹੁਤ ਖੁਸ਼ੀ ਹੋਣੀ। ਅੱਜ ਅਸੀਂ ਬਹੁਤ ਦੁੱਖ ਦੇ ਨਾਲ ਉਹਨਾਂ ਦੀ ਚੌਥੀ ਬਰਸੀ ਦੇ ਵਿੱਚ ਆਏ ਹਾਂ। ਸਾਨੂੰ ਉਹਨਾਂ ਦਾ ਹੀ ਬਹੁਤ ਵੱਡੀ ਕਮੀ ਮਹਿਸੂਸ ਹੋ ਰਹੀ ਹੈ।